ਹਾਂਜੀ, ਡ੍ਰੀਮ ਹਾਊਸ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਇੱਕ ਨਵੀਂ ਕੋਠੀ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜੀ ਅੱਜ ਤੁਹਾਡੇ ਲਈ ਕੋਠੀ ਲੈ ਕੇ ਆਏ ਹਾਂ ਨਾ, ਉਹ ਇੱਕ NRI family ਦੀ ਕੋਠੀ ਹੈ, ਠੀਕ ਹੈ ਜੀ। ਤੇ ਪਿੱਛੇ ਨਾ ਤੁਸੀਂ ਇੱਕ ਵਾਰ ਮਾੜੇ ਚੈੱਕ ਕਰਾ ਦਿਓ ਬਾਹਰੋਂ ਕਿਸ ਤਰ੍ਹਾਂ ਦਾ ਇੰਟਰਫੇਸ ਆ, ਤੇ ਜਿਹੜਾ ਇਹਦਾ ਹਨਾ ਰੇਟ ਆ ਤੇ ਕਿੰਨੀ ਜਗ੍ਹਾ ਵਾ, ਕਿਹੜੇ ਪਿੰਡ 'ਚ ਆ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤਾਂ ਇਸ ਕਾਰਨ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਆਜੋ ਜੀ, ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਕੋਠੀ ਵੀ ਕਿਵੇਂ ਦੀ ਬਣੀ ਵੀ ਆ ਤੇ ਕੀ ਕੀ ਚੀਜ਼ਾਂ ਅੰਦਰ ਨੇ। ਆਜੋ ਜੀ, ਪਹਿਲਾਂ ਆਪਣੀ ਕੁਝ ਇਸ ਤਰ੍ਹਾਂ ਦੀ ਐਂਟਰੀ ਹੈ, ਠੀਕ ਹੈ। ਇੱਥੋਂ ਲੈ ਕੇ ਉਹ ਤੱਕ ਆਪਣਾ ਸਾਰਾ ਹਨਾ ਜਿੰਨਾ ਵੀ ਆ ਕਲਰ ਕੀਤਾ ਹੋਇਆ ਵਾਈਟ ਤੇ ਆਪਣਾ ਬਰਾਊਨ ਚ, ਸਾਰਾ ਆਪਣਾ ਹੀ ਮਕਾਨ ਆ ਇਹ। ਤੇ ਇੱਥੋਂ ਆਪਣੀ ਛੋਟੇ ਗੇਟ ਦੀ ਐਂਟਰੀ ਹੈ, ਇਧਰੋਂ ਵੱਡੀ ਹਨਾ, ਜੇ ਆਪਾਂ ਗੱਡੀ ਵਗੈਰਾ ਐਂਟਰ ਕਰਾਉਣੀ ਆ। ਤੇ ਉਸ ਤੋਂ ਬਾਅਦ ਜੋ ਆਪਾਂ ਐਂਟਰ ਕਰਦੇ ਆ, ਆਪਣਾ ਕੁਝ ਐਂਟਰ ਹੋਣ ਤੋਂ ਬਾਅਦ ਐਡਾ ਵੱਡਾ ਪਾਰਕਿੰਗ ਏਰੀਆ ਆ ਜਾਂਦਾ, ਵਧੀਆ ਗੱਡੀਆਂ ਵਗੈਰਾ ਪਾਰਕ ਹੋ ਜਾਣੀਆਂ ਵਾ, ਠੀਕ ਹੈ ਜੀ। ਉਹ ਤੱਕ ਟਰੈਕਟਰ ਕਰ ਲਓ ਹਨਾ, ਗੱਡੀਆਂ ਕਰ ਲਓ ਜਿੰਨੀਆਂ ਮਰਜ਼ੀ, ਉਹ ਤੁਹਾਡੀ ਮਰਜ਼ੀ ਆ। ਤੇ ਜੇ ਆਪਾਂ ਉਧਰਲੀ ਸਾਈਡ ਦੀ ਗੱਲ ਕਰੀਏ, ਠੀਕ ਹੈ ਜੀ, ਆਪਣੇ ਐਂਟਰ ਹੁੰਦੇ ਹੀ ਆ ਜਿਹੜਾ ਛੋਟਾ ਗੇਟ ਆ, ਇਹਦੀ ਸਾਈਡ ਤੇ ਗੱਲ ਕਰ ਲਈ ਆਪਣਾ ਪਹਿਲਾਂ ਇੱਧਰ ਵਾਸ਼ ਬੇਸਿਨ ਵਗੈਰਾ ਇਹਨਾਂ ਦਾ ਲਾਇਆ ਹੋਇਆ, ਠੀਕ ਹੈ। ਉਸ ਤੋਂ ਬਾਅਦ ਨਾ ਸਿਲੰਡਰ ਦੇ ਰੱਖਣ ਲਈ ਜਗ੍ਹਾ ਬਣਾਈ ਵੀ ਹੈ ਤੇ ਉਹਦੀ ਪਾਈਪਲਾਈਨ ਵੀ ਬਾਹਰੋਂ ਹੀ ਜਾ ਰਹੀ ਹੈ, ਠੀਕ ਹੈ, ਅੰਦਰ ਮਤਲਬ ਪੂਰਾ ਸੇਫ ਕੰਮ ਆ, ਠੀਕ ਆ। ਤੇ ਜੇ ਇੱਧਰ ਹੈ ਨਾ ਆਪਣਾ ਗੈਸਟ ਰੂਮ ਦਾ ਗੇਟ ਜਾ ਰਿਹਾ ਬਾਹਰੋਂ, ਤੇ ਇਹ ਇੱਧਰਲੀ ਸਾਈਡ ਦੀ ਆਪਾਂ ਗੱਲ ਕਰ ਲਈਏ, ਇੱਧਰ ਇਹਨਾਂ ਨੇ ਆਪਣੇ ਬਾਹਰਲੇ ਵਾਸ਼ਰੂਮ ਬਣਾਏ ਹੋਏ ਆ, ਠੀਕ ਹੈ, ਜਿਹੜੇ ਆਪਣੇ ਬਾਹਰ ਹੁੰਦੇ ਆ, ਮਤਲਬ ਘਰ ਇੱਕ ਤਾਂ ਰੂਮਸ ਦੇ ਨਾਲ ਅਟੈਚ ਹੁੰਦੇ ਆ, ਇਹ ਜਿਹੜੇ ਆਪਣੇ ਬਾਹਰਲੀ ਸਾਈਡ ਤੇ ਹੁੰਦੇ ਆ ਉਹ ਵਾਲੇ, ਠੀਕ ਹੈ। ਤੇ ਏਰੀਆ ਕਾਫੀ ਖੁੱਲ੍ਹਾ ਡੁੱਲਾ ਮਕਾਨ, ਮਤਲਬ ਉਵੇਂ ਦਾ ਨੀਗਾ ਵੀ ਆਪਾਂ ਨੂੰ ਵੀ ਘੁਟਨ ਜਿਹਾ ਮਹਿਸੂਸ ਹੋਊਗੀ, ਉੱਦਾਂ ਦਾ ਨਹੀਂ ਕੋਈ ਵੀ ਇਸ਼ੂ। ਤੇ ਇੱਥੋਂ ਜੀ ਹੈ ਨਾ ਆਪਣੀ ਮੇਨ ਘਰ ਦੇ ਵਿੱਚ ਐਂਟਰੀ ਸਟਾਰਟ ਹੁੰਦੀ ਹੈ, ਇੱਕ ਡੋਰ ਉੱਧਰ ਦੀ ਵੀ ਆ। ਤੇ ਜਿਹੜਾ ਆਪਣੇ ਖੁੱਲਦਾ ਵਾ ਇੱਧਰ ਗੈਸਟ ਰੂਮ ਦੇ ਨਾਲ ਹੀ, ਮਤਲਬ ਆ ਇਹਨਾਂ ਨੇ ਲੌਬੀ ਏਰੀਆ ਬਣਾਇਆ ਹੋਇਆ ਤੇ ਇੱਥੇ ਫਰੰਟ 'ਚ ਗੈਸਟ ਰੂਮ ਵਾਂਗੂ ਇਹਨਾਂ ਨੇ ਸੈਟਅਪ ਕੀਤਾ ਹੋਇਆ ਆਪਣੇ ਸੋਫੇ ਵਗੈਰਾ ਲਾ ਕੇ। ਤੇ ਇਹਦੇ ਉੱਤੇ ਵੀ ਹੈ ਨਾ ਸਾਈਡ ਤੇ ਆਪਣਾ ਵਾਸ਼ ਬੇਸਿਨ ਤੇ ਮਿਰਰ ਲੱਗਿਆ ਹੋਇਆ, ਠੀਕ ਹੈ ਜੀ। ਤੇ ਕੁਛ ਇਸ ਤਰ੍ਹਾਂ ਦਾ ਖੁੱਲ੍ਹਾ ਪੂਰਾ ਆਪਣਾ ਲੌਬੀ ਏਰੀਆ ਵਾ, ਪੂਰਾ ਦਿਖਾ ਦਿਓ ਇੱਕ ਵਾਰ, ਚੈੱਕ ਕਰਾ ਦਿਓ। ਤੇ ਉੱਪਰ ਵੀ ਹੈ ਨਾ ਆਪਣੇ ਪੂਰਾ ਘੈਂਟ PVC ਦਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਪੱਖੇ ਵਗੈਰਾ ਵੀ ਇਹਨਾਂ ਨੇ ਵਿੱਚ ਹੀ ਦੇਣੇ ਨੇ, ਨਾਲ ਦੋ AC ਵੀ ਦੇਣੇ ਆ, ਠੀਕ ਹੈ ਜੀ। ਡੀਲ ਤੁਹਾਨੂੰ ਪੂਰੀ ਘੈਂਟ ਦੇਣੀ ਆ ਅੱਜ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਤੇ ਬਾਕੀ ਕਲਰ ਵਗੈਰਾ ਵੀ ਓਕੇ ਆ, ਠੀਕ ਹੈ ਜੀ, ਬਾਹਲਾ ਖਰਾਬ ਨਹੀਂ ਹੋਇਆ, ਮਤਲਬ ਹੈਗਾ ਥੋੜਾ ਮੋਟਾ ਰਿਪੇਅਰ ਕਰਾਉਣ ਵਾਲਾ, ਵਾਲ ਪੱਟੀ ਥੋੜੀ ਜਿਹੀ ਕਰਵਾਉਣ ਵਾਲੀ ਆ, ਪਰ ਉੱਦਾਂ ਦਾ ਕੋਈ ਇਸ਼ੂ ਨਹੀਂ ਗਾ। ਤੇ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰ ਲਈਏ, ਫਰੰਟ ਤੇ ਆਪਣਾ ਆ ਜਾਂਦਾ ਜੀ ਕਿਚਨ, ਠੀਕ ਹੈ। ਕਿਚਨ ਵੀ ਦੇਖ ਲਓ ਕਾਫੀ ਖੁੱਲ੍ਹਾ ਡੁੱਲਾ ਵਾ, ਸੈਲਫਾਂ ਵਗੈਰਾ ਪਈਆਂ ਹੋਈਆਂ ਨੇ, ਟਾਇਲਸ ਲੱਗੀਆਂ ਨੇ। ਇੱਧਰ ਆਪਣੀ ਸਾਈਡ ਵਿੰਡੋ ਇੱਕ ਇੱਧਰਲੀ ਸਾਈਡ ਤੇ ਹੈ, ਇੱਕ ਇੱਧਰਲੀ ਸਾਈਡ ਤੇ ਹੈ, ਠੀਕ ਹੈ। ਦੋਨੇ ਸਾਈਡ ਆਪਣੇ ਵਿੰਡੋ ਨੇ। ਤੇ ਬਾਕੀ ਜਿਹੜਾ ਵੀ ਆ ਰੈਕ ਵਗੈਰਾ ਲੱਗੇ ਨੇ, ਇਹ ਕਹਿੰਦੇ ਅਸੀਂ ਵਿੱਚ ਹੀ ਦੇ ਦੇਣੇ ਆ, ਠੀਕ ਹੈ। ਫੈਮਿਲੀ ਨੇ ਬਾਹਰ ਜਾਣਾ ਵਾ, ਤਾਂ ਕਰਕੇ ਇਹਨਾਂ ਨੇ ਜਲਦੀ ਸੇਲ ਕਰਨਾ ਵਾ ਤੇ ਰੇਟ ਵੀ ਬਿਲਕੁਲ ਜਾਇਜ਼ ਤੇ ਕਰ ਦੇਣਾ। ਤੇ ਜਗ੍ਹਾ ਹਨਾ, ਜਗ੍ਹਾ ਵੀ ਕਾਫੀ ਆ, ਮਤਲਬ ਪੂਰਾ ਖੁੱਲ੍ਹਾ ਡੁੱਲਾ ਮਿਲਣਾ ਵਾ। ਤਾਂ ਡੀਲ ਪੂਰੀ ਘੈਂਟ ਹੋਣ ਵਾਲੀ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਤੇ ਇੱਧਰਲੀ ਸਾਈਡ ਤੇ ਸੱਚ ਆਪਣੇ ਹਨਾ ਬੈੱਡਰੂਮ ਨੇ, ਪਹਿਲਾਂ ਆਪਾਂ ਇੱਧਰ ਦੀ ਗੱਲ ਕਰ ਲੈਂਦੇ ਆ। ਬੈੱਡਰੂਮ ਰੂਮ ਕਾਫੀ ਨੇ, ਤਾਂ ਥੋੜਾ ਮੈਂ ਐਂ ਘੁਮਾਚਿਆ ਜੀ ਫਿਰਦਾ ਵਾਂ। ਪਹਿਲਾਂ ਆਪਣਾ ਆਹ ਵਾਲਾ ਬੈੱਡਰੂਮ ਹੈ, ਠੀਕ ਹੈ ਜੀ। ਇਹਨੂੰ ਵੀ ਸਾਈਡਸ ਤੇ ਆ ਨੀਚੇ ਇਹਨਾਂ ਨੇ ਇੰਨੀ ਲੇਅਰ ਤੇ ਵਾਲਪੇਪਰ ਲਵਾਇਆ ਹੋਇਆ, ਬਾਕੀ ਉੱਪਰ ਆਪਣਾ ਵਾਲ ਪੱਟੀ ਵਗੈਰਾ ਵਾ, ਠੀਕ ਆ। ਉੱਪਰ ਵੀ ਵਧੀਆ ਕ੍ਰੀਏਟੀਵਿਟੀ ਹੋਈ ਵੀ ਹੈ, ਠੀਕ ਹੈ ਜੀ। ਤੇ ਆਹ ਰੂਮ 'ਚ ਆਪਾਂ ਨੂੰ AC ਮਿਲ ਰਿਹਾ, ਜਿਹੜੇ ਇਹਨਾਂ ਨੇ ਆਪਾਂ ਨੂੰ ਵਿੱਚ ਹੀ ਦੇ ਦੇਣਾ ਵਾ। ਤੇ ਇਹਦੇ ਨਾਲ ਵਾਸ਼ਰੂਮ ਅਟੈਚ ਆ, ਮਾੜਾ ਵਾਸ਼ਰੂਮ ਵੀ ਅੰਦਰੋਂ ਦਿਖਾ ਦਿਓ। ਵਾਸ਼ਰੂਮ ਵਧੀਆ ਬਣਿਆ ਪਿਆ ਹਨਾ, ਆਪਣੇ ਟਾਇਲ ਵਗੈਰਾ ਪ੍ਰੋਪਰ ਲੱਗੀ ਵੀ ਆ ਤੇ ਸਾਈਡਸ ਤੇ ਵੀ ਹਨਾ, ਤੇ ਆਪਣੇ ਗੀਜ਼ਰ ਵਗੈਰਾ ਦੀ ਫਿਟਿੰਗ ਵੀ ਹੈਗੀ ਆ।
ਸਾਰਾ ਕੁਝ ਇਹਨਾਂ ਨੇ ਵਿੱਚ ਹੀ ਦੇ ਦੇਣਾ ਵਾ। ਫਰਨੀਚਰ ਜਿਹੜਾ ਆਪਣੇ ਆਹ ਬੈੱਡ ਵਗੈਰਾ ਇਹ ਨਹੀਂ ਇਨਕਲੂਡਡ ਇਹ 'ਚ, ਪੱਖੇ, ਏਸੀ ਤੇ ਜਿਹੜਾ ਆਪਣਾ ਆਪਾਂ ਕਹਿ ਦਈਏ ਨਾ ਕਿਚਨ 'ਚ ਰੈਕ ਵਗੈਰਾ ਨੇ, ਉਹ ਸਾਰਾ ਕੁਝ ਦੇ ਦੇਣਾ। ਤੇ ਨਾਲ ਜਿਹੜੇ ਆਪਣੇ ਕੈਮਰਾਸ ਨੇ ਤੇ ਵਾਈਫਾਈ ਆ, ਉਹ ਵੀ ਇਹ ਕਹਿ ਰਹੇ ਆ ਵੀ ਵਿੱਚ ਦੇ ਦੇਣੇ ਅਸੀਂ। ਤੇ ਜੇ ਆਪਾਂ ਇੱਧਰਲੀ ਸਾਈਡ ਦੀ ਗੱਲ ਕਰ ਲਈਏ ਤਾਂ ਇੱਧਰ ਆਪਣਾ ਆ ਜਾਂਦਾ ਵਾ ਸੈਕਿੰਡ ਬੈੱਡਰੂਮ, ਠੀਕ ਆ। ਇਹਨੂੰ ਵੀ ਦੇਖ ਲਓ ਨਾ, ਅੱਧੀ ਲੇਅਰ ਤੇ ਮਤਲਬ ਆਪਣਾ ਵਾਲਪੇਪਰ ਲੱਗਿਆ ਵਾ, ਬਾਕੀ ਉੱਪਰ ਆਪਣੀ ਵਾਲ ਪੱਟੀ ਹੋਈ ਵੀ ਆ। ਰੂਮ ਦਿਖਾ ਦਿਓ ਪੂਰਾ ਖੁੱਲੇ ਡੁੱਲੇ ਸਾਈਜ਼ ਦਾ, ਠੀਕ ਹੈ ਜੀ। ਤੇ ਇੱਕ ਇੱਧਰ ਇਹਨਾਂ ਨੇ ਆਪਣੇ ਆਹ ਬਣਾਏ ਹੋਏ ਆ, ਠੀਕ ਹੈ, ਅਲਮੀਰਾ ਜਿਹੜੀ ਫਿੱਟ ਦਾ ਵਿੱਚ ਹੀ, ਇਹ ਉਦਾਂ ਹੀ ਬਣੀ ਵੀ ਹੈ, ਠੀਕ ਹੈ ਜੀ। ਇਹ ਵੀ ਤੁਹਾਨੂੰ ਨਾਲ ਹੀ ਮਿਲ ਜਾਣੀ ਹੈ, ਮਤਲਬ ਸਟੋਰੇਜ ਏਰੀਆ ਵੀ ਨਾਲ ਹੀ ਮਿਲ ਜਾਣਾ। ਤੇ ਆਹ ਵਾਲੇ ਰੂਮ ਦੇ ਵਿੱਚ ਵੀ ਆਪਣੀ ਏਸੀ ਦੀ ਫਿਟਿੰਗ ਤੁਹਾਨੂੰ ਮਿਲਣੀ ਹੈ, ਠੀਕ ਹੈ। ਏਸੀ ਇਹ ਵੀ ਤੁਹਾਨੂੰ ਇਹਨਾਂ ਨੇ ਇਦਾਂ ਹੀ ਦੇ ਦੇਣਾ। ਤੇ ਵੈਂਟੀਲੇਸ਼ਨ ਦੇ ਲਈ ਹਨਾ, ਕਈ ਵੀਰ ਕਹਿ ਦਿੰਦੇ ਵੈਂਟੀਲੇਸ਼ਨ ਨੈਚੁਰਲ ਲਾਈਟ ਹੈ ਨਹੀਂ, ਇਹਨਾਂ ਨੇ ਉੱਥੇ ਐਡਜਸਟ ਫੈਨ ਲਵਾਇਆ ਹੋਇਆ। ਤੇ ਉੱਧਰ ਵੀ ਇੱਕ ਮਾੜਾ ਜਿਹਾ ਆਪਣਾ ਕਹਿ ਦਈਏ ਰੋਸ਼ਨਦਾਨ ਟਾਈਪ ਛੱਡਿਆ ਹੋਇਆ, ਠੀਕ ਹੈ, ਜਿਹ 'ਚੋਂ ਆਪਣੀ ਨੈਚੁਰਲ ਲਾਈਟ ਆਉਂਦੀ ਆ। ਤੇ ਉਸ ਤੋਂ ਬਾਅਦ ਆਪਣਾ ਆ ਜਾਂਦਾ ਜੀ ਇੱਕ ਆਹ ਹੋਰ ਰੂਮ, ਠੀਕ ਹੈ ਜੀ। ਇਹ ਰੂਮ ਵੀ ਕਾਫੀ ਖੁੱਲਾ ਡੁੱਲਾ ਵਾ, ਦੇਖ ਲਓ ਮਾੜਾ ਜਿਹਾ, ਆ ਜਾਓ ਅੰਦਰੋਂ ਦਿਖਾ ਦਿਓ ਸਾਰਾ ਰੂਮ। ਤੇ ਕਾਫੀ ਖੁੱਲਾ ਡੁੱਲਾ ਰੂਮ ਹੈ, ਠੀਕ ਹੈ। ਇਹਨਾਂ ਨੇ ਇੱਧਰ ਆਪਣੇ ਆ ਪੂਜਾ ਟਾਈਪ ਹਨਾ, ਪੂਜਾ ਰੂਮ ਟਾਈਪ ਬਣਾਇਆ ਹੋਇਆ ਵਾ ਇੱਧਰਲੀ ਸਾਈਡ ਤੇ। ਤੇ ਪਿੱਛੇ ਵੀ ਹਨਾ ਇਹਨਾਂ ਨੇ ਮਤਲਬ ਉਹ ਆਪਾਂ ਕਹਿ ਦਈਏ ਨਾ ਪਰਛੱਤੀ ਛੱਤੀ ਵੀ ਹੈ, ਠੀਕ ਹੈ ਜੀ। ਇਹ ਤੇ ਮਤਲਬ ਆਪਣਾ ਕਾਫੀ ਸਮਾਨ ਆ ਜਾਣਾ ਵਾ, ਦਿਖਾ ਦਿਓ ਮਾੜਾ ਇੱਕ ਵਾਰ। ਤੇ ਆ ਜਾਓ ਜੀ। ਤੇ ਨੀਚੇ ਵੀ ਹਨਾ ਆਪਣੇ ਜਿੰਨਾ ਵੀ ਆ ਪੋਰਸ਼ਨ ਆ ਸਾਰੇ ਚ ਦਿਖਾ ਦਿਓ, ਆਪਣੀ ਟਾਇਲ ਵਗੈਰਾ ਪ੍ਰੋਪਰ ਲੱਗੀ ਵੀ ਆ ਵਧੀਆ। ਤੇ ਉੱਪਰ ਵੀ ਪੂਰਾ ਘੈਂਟ ਵਰਕ ਹੋਇਆ ਪਿਆ ਜਿੰਨਾ ਵੀ ਆਪਣਾ ਹੋਇਆ ਪਿਆ, ਠੀਕ ਆ, ਬਾਲ ਪੱਟੀ ਵਾਲਾ। ਤੇ ਮਾੜਾ ਜਿਹਾ ਆ ਜਾਓ, ਹੁਣ ਆਪਾਂ ਤੁਹਾਨੂੰ ਬਾਕੀ ਦਾ ਦਿਖਾਉਂਦੇ ਆ ਵੀ ਅੱਗੇ ਕਿਵੇਂ ਬਣਿਆ ਹੋਇਆ। ਤੇ ਇੱਧਰ ਆਪਣੇ ਤਿੰਨ ਬੈੱਡਰੂਮ ਹੋ ਗਏ, ਠੀਕ ਹੈ ਜੀ, ਤਿੰਨ ਰੂਮਸ ਹੋ ਗਏ, ਇੱਕ ਕਿਚਨ ਹੋ ਗਿਆ ਆਪਣਾ, ਇੱਕ ਗੈਸਟ ਰੂਮ ਸੀਗਾ। ਤੇ ਉਸ ਤੋਂ ਬਾਅਦ ਆਪਣਾ ਇੱਧਰ ਵੀ ਬਣਿਆ ਹੋਇਆ। ਜਦੋਂ ਆਪਾਂ ਇੱਧਰਲੀ ਸਾਈਡ ਐਂਟਰ ਕਰਦੇ ਹਾਂ, ਪਹਿਲਾਂ ਆਪਣਾ ਇੱਧਰ ਆ ਜਾਂਦਾ ਇੱਕ ਰੂਮ, ਠੀਕ ਹੈ। ਪਹਿਲਾਂ ਇਹਨੂੰ as a guest room use ਕਰਦੇ ਸੀਗੇ, ਨੀਚੇ ਇਹਨਾਂ ਨੇ ਫਰਸ਼ ਲੱਗਿਆ ਹੋਇਆ, ਬਾਅਦ ਚੋਂ ਮੈਟ ਵਿਛਵਾਏ ਸੀਗੇ। ਤੇ ਹੁਣ ਕਹਿੰਦੇ ਵੀ ਹਨਾ ਵਧੀਆ ਲੱਗਦਾ ਸਿਸਟਮ ਜਦੋਂ ਇਹ ਗੈਸਟ ਵਗੈਰਾ ਆਉਂਦੇ ਆ ਤਾਂ ਉੱਦਾਂ ਦਾ ਵਧੀਆ ਸੀਗਾ। ਤੇ ਇਹ ਵੀ ਰੂਮ ਪੂਰਾ ਘੈਂਟ ਆ, ਠੀਕ ਹੈ, ਖੁੱਲਾ ਡੁੱਲਾ ਰੂਮ ਆ। ਤੇ ਇੱਧਰਲੀ ਸਾਈਡ ਆਪਣੇ ਵਿੰਡੋ ਆ, ਇਹਨੂੰ ਜਾਲੀ ਵਾਲਾ ਗੇਟ ਵੀ ਲੱਗਿਆ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਵੁਡਨ ਵਾਲੇ ਗੇਟ ਹੁੰਦੇ ਸੀਗੇ ਉਹ ਵੀ ਲੱਗੇ ਹੋਏ ਆ, ਠੀਕ ਹੈ। ਤੇ ਆਜੋ ਹੁਣ ਬਾਕੀ ਤੁਹਾਨੂੰ ਅਗਲੇ ਰੂਮ 'ਚ ਲੈ ਕੇ ਚੱਲਦੇ ਹਾਂ। ਤਾਂ ਇਹ ਆ ਜਾਂਦਾ ਆਪਣਾ ਉਸ ਤੋਂ ਨੈਕਸਟ ਰੂਮ, ਜਿਹਨੂੰ ਇਹ ਐਜ਼ ਹੈ ਨਾ as a store room use ਕਰਦੇ ਆ ਇਹਨੂੰ। ਤੇ ਇਹਦਾ ਸਾਈਜ਼ ਵੀ ਕਾਫੀ ਵਧੀਆ, ਮਤਲਬ ਕਿਉਂਕਿ ਨਿੱਕਾ ਜਿਹਾ ਸਟੋਰ ਰੂਮ ਨੇ, ਕਾਫੀ ਸਮਾਨ ਆ ਜਾਣਾ ਆਪਣਾ ਇਹ 'ਚ। ਤੇ ਇਹ ਵੀ ਮਾੜਾ ਇੱਕ ਵਾਰ ਦੇਖ ਲਓ ਤੁਸੀਂ ਸਾਰਾ, ਇਹਨੂੰ ਵੀ ਡੋਰ ਵਗੈਰਾ ਵਧੀਆ ਲੱਗੇ ਨੇ ਆਪਣੇ ਹਨਾ, ਇਹਨੂੰ ਲੱਗੇ ਮੈਟਲ ਦੇ ਡੋਰ ਆਪਣੇ। ਤੇ ਆਜੋ ਜੀ, ਹੁਣ ਤੁਹਾਨੂੰ ਆਪਾਂ ਰੂਫ ਤੇ ਲੈ ਕੇ ਚੱਲਦੇ ਹਾਂ। ਬਾਕੀ ਰੂਫ ਤੇ ਜਾਣ ਲਈ ਆਪਣੇ ਕੁਝ ਇਸ ਤਰ੍ਹਾਂ ਹੀ ਸਟੇਅਰਸ ਨੇ, ਠੀਕ ਹੈ ਜੀ। ਤੇ ਆਪਣਾ ਆ ਵੀ ਲੱਗਿਆ ਹੋਇਆ ਕਿ ਜੰਗਲਾ ਟਾਈਪ ਕਹਿ ਦਿੰਦੇ ਆਪਾਂ ਇਹਨੂੰ, ਜਿਹਨੂੰ ਰੈਂਪ ਕਹਿ ਦਿੰਦੇ ਹਾਂ, ਠੀਕ ਹੈ ਜੀ, ਉਹ ਵੀ ਲੱਗਿਆ ਹੋਇਆ ਆਪਣਾ। ਤੇ ਆ ਜਾਓ ਜੀ। ਤੇ ਜਦੋਂ ਆਪਾਂ ਆਉਂਦੇ ਹਾਂ ਇੱਥੇ ਜੀ ਛੱਤ ਤੇ, ਛੱਤ ਤੇ ਵਿਊ ਕਾਫੀ ਘੈਂਟ ਆ। ਪਰ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਨਾ, ਇਹ ਪਿੰਡ 'ਚ ਆ, ਠੀਕ ਹੈ। ਤੇ ਪਿੰਡ ਦਾ ਵਿਊ ਮਤਲਬ ਜਿਵੇਂ ਹੁੰਦਾ ਨਾ ਪੀਸਫੁਲ, ਉਵੇਂ ਦਾ ਪੂਰਾ ਵਿਊ ਆ। ਤੇ ਕਾਫੀ ਖੁੱਲੀ ਡੁੱਲੀ ਜਗ੍ਹਾ ਵਾ, ਉੱਪਰੋਂ ਅੰਦਾਜ਼ਾ ਲਗਾ ਲਓ ਵੀ ਕਿੰਨਾ ਹਨਾ ਘੈਂਟ ਏਰੀਆ ਵਾ। ਤੇ ਜੇ ਆਪਾਂ ਹਨਾ ਬਾਕੀ ਗੱਲ ਕਰ ਲਈਏ, ਉਹ ਸਾਹਮਣੇ ਤੁਹਾਨੂੰ ਇੱਕ ਗਰਾਊਂਡ ਦਿਖ ਜੂਗਾ ਜੀ, ਠੀਕ ਹੈ ਜੀ। ਆਹ ਆਪਣਾ ਗਰਾਊਂਡ ਆ ਜਿਹੜਾ ਇੱਥੋਂ ਦਾ ਹੁੰਦਾ, ਪਿੰਡਾਂ ਦੇ ਵਿੱਚ ਬਣਿਆ ਹੋਇਆ। ਤੇ ਉੱਧਰ ਵੀ ਆ, ਠੀਕ ਹੈ, ਗਰਾਊਂਡ। ਤੇ ਇੱਧਰ ਆਪਣੇ ਆ ਸਰਕਾਰੀ ਹਾਈ ਸਕੂਲ ਹੈ, ਠੀਕ ਹੈ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ ਤੇ ਪਿੰਡ ਸੰਗਤਪੁਰਾ ਦੇ ਵਿੱਚ ਹਨਾ ਇਹ ਮਕਾਨ ਜਿਹੜਾ ਹੈਗਾ ਆਪਣਾ ਵਿਕਾਊ ਹੈਗਾ ਵਾ। ਤੇ ਆਪਾਂ ਥੋੜੀ ਛਾਂ 'ਚ ਚੱਲ ਕੇ ਗੱਲ ਕਰਦੇ ਹਾਂ ਕਿਉਂਕਿ ਧੁੱਪ ਬਹੁਤ ਆ, ਕੈਮਰੇ ਨਹੀਂ ਝਾਕਿਆ ਨੀ ਜਾ ਰਿਹਾ। ਤੇ ਆ ਜਾਓ ਜੀ।
ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਇਹ ਉੱਦਾਂ ਤਾਂ 6 ਵਿਸਵੇ ਤੋਂ ਜ਼ਿਆਦਾ ਵਾ ਜਗ੍ਹਾ, ਠੀਕ ਹੈ ਜੀ, ਪਰ ਇਹਨਾਂ ਦੀ ਰਜਿਸਟਰੀ 'ਚ ਜਿਹੜੀ ਮੈਂਸ਼ਨਡ ਆ ਉਹ ਪੂਰੀ 6 ਵਿਸਵੇ ਜਗ੍ਹਾ ਵਾ, ਠੀਕ ਹੈ ਜੀ। ਤੇ ਇਹ ਸੰਗਤਪੁਰਾ ਪਿੰਡ ਦੇ ਵਿੱਚ ਮਕਾਨ ਆ, NRI ਵੀਰਾਂ ਦੀ ਕੋਠੀ ਆ ਇਹਨਾਂ ਦੀ, ਹਨਾ, ਫੈਮਿਲੀ ਸਾਰੀ ਬਾਹਰ ਆ, ਇਹਨਾਂ ਨੇ ਵੀ ਸੇਲ ਕਰਕੇ ਬਾਹਰ ਜਾਣਾ ਵਾ। ਤਾਂ ਰੇਟ ਇਹਨਾਂ ਨੇ ਬਿਲਕੁਲ ਜਾਇਜ਼ ਰੱਖਿਆ ਵਾ, ਮਤਲਬ ਕਿ 35 ਲੱਖ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਤੇ 6 ਵਿਸਵੇ ਜਗ੍ਹਾ ਵਾ। 2-2.5 ਲੱਖ ਨੂੰ ਇੱਧਰ ਵਿਸਵਾ ਹੈਗਾ ਵਾ, ਅਸੀਂ ਆਸੇ ਪਾਸੇ ਤੋਂ ਪਤਾ ਕੀਤਾ, 2-2.5 ਲੱਖ ਨੂੰ ਵਿਸਵਾ ਦੱਸ ਰਿਹਾ ਤੇ 6 ਵਿਸਵੇ ਜਗ੍ਹਾ ਵਾ, 35 ਲੱਖ ਡਿਮਾਂਡ ਆ। ਬਾਕੀ ਜਿਹੜਾ ਮੌਕੇ ਤੇ ਹਨਾ ਬਣਦਾ ਮਾਣ ਤਾਣ ਉਹ ਕੀਤਾ ਜਾਊਗਾ ਜਿੰਨਾ ਵੀ ਹੋਊਗਾ, ਠੀਕ ਹੈ। ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ, ਠੀਕ ਹੈ। ਜੇਕਰ ਤੁਸੀਂ ਕਿਸੇ ਵੀ ਪ੍ਰਕਾਰ ਦਾ ਲੋਨ ਕਰਾਉਣਾ, ਕੋਈ ਪਰਸਨਲ ਲੈਪ, ਠੀਕ ਹੈ ਜੀ, ਆਪਣੇ ਜਗਰਾਉਂ ਏਰੀਆ ਜਾਂ ਕਿਤੇ ਵੀ ਹਨਾ, ਆਪਾਂ ਪੰਜਾਬ 'ਚ ਪੂਰੀ ਸਰਵਿਸ ਪ੍ਰੋਵਾਈਡ ਕਰ ਦਾਂਗੇ। ਲੈਪ ਕਰਵਾਉਣਾ, ਠੀਕ ਹੈ ਜੀ, ਰਜਿਸਟਰੀ ਤੇ, ਜਾਂ ਆਪਾਂ ਕਹੀਏ ਕੋਈ ਕੋਠੀ ਵਗੈਰਾ ਖਰੀਦਣ ਲਈ ਕਰਵਾਉਣਾ, ਆਪਾਂ ਉਹ ਵੀ ਕਰਵਾ ਦਾਂਗੇ, ਠੀਕ ਹੈ ਜੀ, ਜਿੰਨਾ ਤੁਸੀਂ ਚਾਹੁੰਦੇ ਹੋ। ਕਿਉਂਕਿ ਕਈ ਵੀਰ ਕਹਿ ਦਿੰਦੇ ਆ ਵੀ ਸਾਡੇ ਕੋਲ ਹਨਾ ਵੀ ਇੰਟਰਸਟਡ ਤਾਂ ਹੈਗੇ ਆ ਅਸੀਂ ਮਕਾਨਾਂ ਨੂੰ ਖਰੀਦਣ ਦੇ ਵਿੱਚ, ਪਰ ਪੈਸੇ ਹੈ ਨਹੀਂਗੇ ਪੂਰੇ, ਤਾਂ ਆਪਾਂ ਉਹਨਾਂ ਨੂੰ ਬਾਕੀ ਦਾ ਲੋਨ ਕਰਵਾ ਦਾਂਗੇ, ਜਿੰਨੇ ਉਹਨਾਂ ਕੋਲ ਹੈਗੇ ਆ ਉਹ ਉਨੇ ਕੁ ਲੈ ਆਉਣ। ਤਾਂ ਇਹ ਬਸ ਆਹੀ ਸੀਗੀ ਅੱਜ ਦੀ ਇਹ ਵੀਡੀਓ। ਤੇ ਜੇਕਰ ਹਨਾ ਤੁਸੀਂ ਵੀ ਕਿਸੇ ਆਪਣੇ ਘਰ ਜਾਂ ਮਕਾਨ ਦੀ ਵੀਡੀਓ ਸ਼ੂਟ ਕਰਵਾਉਣਾ ਚਾਹੁੰਦੇ ਹੋ, ਸੇਲ ਤੇ ਲਾਉਣਾ ਵਾ, ਠੀਕ ਹੈ ਜੀ, ਤਾਂ ਤੁਸੀਂ ਉੱਤੇ ਦਿੱਤੇ ਨੰਬਰ ਤੇ ਕਾਲ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਉਸ ਮਕਾਨ ਨੂੰ ਵੀ ਸੇਲ ਕਰਵਾ ਦਾਂਗੇ। ਤੇ ਬਸ ਆਹੀ ਸੀਗੀ ਅੱਜ ਦੀ ਇਹ ਵੀਡੀਓ। ਤੇ ਦੱਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਮਕਾਨ ਕਿਵੇਂ ਦਾ ਲੱਗਿਆ, ਠੀਕ ਹੈ। ਲੋਕੇਸ਼ਨ ਤੁਹਾਨੂੰ ਦੱਸਦੀ, ਪਿੰਡ ਸੰਗਤਪੁਰਾ ਦੇ ਵਿੱਚ ਇਹ ਹਨਾ ਮਕਾਨ ਹੈਗਾ ਵਾ, ਆਪਣੇ ਜਗਰਾਉਂ ਤੋਂ 13 ਕਿਲੋਮੀਟਰ ਇਹਦਾ ਡਿਸਟੈਂਸ ਆ, ਠੀਕ ਹੈ ਜੀ, ਪੂਰੇ 13 ਕਿਲੋਮੀਟਰ ਡਿਸਟੈਂਸ ਆ। ਤੇ ਬਾਕੀ ਸਰਕਾਰੀ ਹਾਈ ਸਕੂਲ ਕੋਲ ਇਹ ਮਕਾਨ ਦੀ ਲੋਕੇਸ਼ਨ ਆ, ਠੀਕ ਹੈ। ਜੇਕਰ ਤੁਸੀਂ ਇੰਟਰਸਟਡ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਦੇਖਣਾ, ਵਿਜ਼ਿਟ ਵੀ ਤੁਹਾਡੀ ਕਰਵਾ ਦਾਂਗੇ। ਤੇ ਬਸ ਆਹੀ ਸੀਗੀ ਵੀਡੀਓ ਤੇ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।